Hello, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to A J Vlogs. ਤੇ ਆਪਾਂ ਅੱਜ ਦਾ ਵਲੌਗ ਸ਼ੂਟ ਕਰ ਰਹੇ ਹਾਂ ਜੀ, ਮਾਡਲ ਟਾਊਨ ਟਿਊਸ਼ਨ ਮਾਰਕੀਟ ਹੈ ਜੀ, ਤੇ ਇੱਥੇ ਫੇਮਸ ਰੈਸਟੋਰੈਂਟ ਹੈ ਇੱਕ ਬਹੁਤ ਵਧੀਆ, ਤੇ CHAI CHURI ਨਾਮ ਆ ਉਹਦਾ, ਤੇ ਆਪਾਂ ਤੁਹਾਨੂੰ ਅੱਜ ਉਹ ਦਿਖਾਵਾਂਗੇ। ਪਿਛਲੇ ਵਲੌਗਸ ਨੂੰ ਤੁਸੀਂ ਬਹੁਤ ਵਧੀਆ ਪਿਆਰ ਦਿੱਤਾ, ਸਪੋਰਟ ਕੀਤਾ, ਤੇ ਇਦਾਂ ਹੀ ਮੇਰੇ ਚੈਨਲ ਨੂੰ ਪਿਆਰ ਦਿੰਦੇ ਰਹੋ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਰਹੋ ਤਾਂ ਕਿ ਆਉਣ ਵਾਲੇ ਟਾਈਮ 'ਚ ਤੁਹਾਨੂੰ ਹੋਰ ਵਧੀਆ ਵਧੀਆ ਵਲੌਗਸ ਤੁਹਾਨੂੰ ਮੈਂ ਦਿਖਾ ਸਕਾਂ ਜੀ। ਤੇ ਚਲੋ ਜੀ, ਆਪਾਂ ਆਪਣਾ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਇਹ CHAI CHURI restaurant ਹੈ ਜੀ, ਇਹ ਮਾਡਲ ਟਾਊਨ ਟਿਊਸ਼ਨ ਮਾਰਕੀਟ 'ਚ ਆ, ਤੁਸੀਂ ਦੇਖ ਸਕਦੇ ਹੋ। ਛੋਟਾ ਜਿਹਾ ਰੈਸਟੋਰੈਂਟ ਆ, ਆਊਟਡੋਰ ਇਹਨਾਂ ਨੇ ਬਣਾਈ ਹੋਈ ਹੈ ਇੱਦਾਂ, ਬਿਲਕੁਲ ਪੰਜਾਬੀ ਸਟਾਈਲ 'ਚ ਬਣਾਈ ਹੋਈ ਆ, ਜਿੱਦਾਂ ਆਪਣੇ ਪਿੰਡਾਂ 'ਚ ਹੁੰਦੇ ਸੀਗੇ ਢਾਬੇ, ਉੱਦਾਂ ਵੀ ਬਹੁਤ ਵਧੀਆ ਲੋਕੇਸ਼ਨ ਆ ਤੇ ਮੇਨਟੇਨੈਂਸ ਵੀ ਬਹੁਤ ਵਧੀਆ ਕੀਤੀ ਹੋਈ ਹੈ ਇਹਨਾਂ ਨੇ, ਤੇ ਬਜਟ ਫਰੈਂਡਲੀ ਰੈਸਟੋਰੈਂਟ ਆ, ਸਭ ਤੋਂ ਵਧੀਆ ਗੱਲ ਇਹ ਆ, ਤੇ ਪ੍ਰਾਈਸ ਬਹੁਤ ਹੀ ਰੀਜ਼ਨੇਬਲ ਨੇ, ਤੇ ਖਾਣਾ ਵੀ ਬਹੁਤ ਵਧੀਆ ਇੱਥੇ, ਤੇ ਕੁਆਲਿਟੀ ਆਫ ਫੂਡ ਬਹੁਤ ਵਧੀਆ ਵਾ। ਆਹ ਰੈਸਟੋਰੈਂਟ ਹੈ ਜੀ, ਤੁਸੀਂ ਦੇਖ ਸਕਦੇ ਹੋ। ਬਾਕੀ ਆਪਾਂ ਤੁਹਾਨੂੰ ਅੰਦਰ ਚੱਲ ਕੇ ਮੈਨਿਊ ਕਾਰਡ ਦਿਖਾਵਾਂਗੇ। ਇਹ ਮਾਡਲ ਟਾਊਨ ਟਿਊਸ਼ਨ ਮਾਰਕੀਟ 'ਚ ਆ, ਮੈਂ ਲੋਕੇਸ਼ਨ ਮੈਂਸ਼ਨ ਕਰ ਦੂੰਗਾ ਤੇ ਤੁਸੀਂ ਇੱਥੇ ਕਦੇ ਵੀ ਆ ਸਕਦੇ ਹੋ। ਆ ਇਹਨਾਂ ਦੇ ਮੈਨਿਊ ਕਾਰਡ ਲੱਗੇ ਹੋਏ ਆ ਜੀ, ਇਹ ਮੈਨਿਊ ਕਾਰਡ ਹੈ ਜੀ। ਬਾਕੀ ਸਵੇਰ ਦਾ ਟਾਈਮ ਆ, ਇਸ ਕਰਕੇ ਕਰਾਊਡ ਨਹੀਂ ਹੈਗਾ, ਤੇ ਆਪਾਂ ਸ਼ੂਟ ਵੀ ਸਵੇਰੇ ਹੀ ਕਰਨਾ ਸੀਗਾ ਤਾਂ ਕਿ ਕੋਈ ਜਿਹੜੇ ਕਸਟਮਰਸ ਆਉਂਦੇ ਆ ਇੱਥੇ ਖਾਣਾ ਖਾਣ ਵਾਸਤੇ, ਉਹਨਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ। ਇਸੇ ਕਰਕੇ ਆਪਾਂ ਕਿਸੇ ਨੂੰ ਬਿਨਾਂ ਡਿਸਟਰਬ ਕੀਤੇ ਮਾਰਨਿੰਗ ਮੈਂ ਕਿਹਾ ਚਲੋ ਸ਼ੂਟ ਕਰ ਲੈਂਦੇ ਹਾਂ। ਬਾਕੀ ਅੰਦਰ ਸਟਾਫ ਇਹਨਾਂ ਦਾ ਕੰਮ ਕਰਦਾ ਪਿਆ। ਆਹ ਆਹ ਸਾਰੀ ਇਹਨਾਂ ਦੀ ਮਸ਼ੀਨਰੀ ਹੈ ਜੀ, ਜੋ ਵੀ ਲੱਗਿਆ, ਸਫਾਈ ਪੂਰੀ ਹੈ, ਮੇਨਟੇਨੈਂਸ ਬਹੁਤ ਵਧੀਆ ਵਾ, ਤੇ ਦੇਖ ਸਕਦੇ ਹੋ ਤੁਸੀਂ। ਆਹ ਸਾਰਾ ਇਹਨਾਂ ਦਾ ਸਿਟਿੰਗ ਏਰੀਆ ਜੀ, ਸਿਟਿੰਗ ਏਰੀਆ ਸਾਰਾ ਆਊਟਡੋਰ ਹੀ ਆ, ਦੇਖ ਸਕਦੇ ਹੋ। ਬੈਠਣ ਵਾਸਤੇ ਜਗ੍ਹਾ ਬਹੁਤ ਵਧੀਆ ਤੇ ਪੁਰਾਣੇ ਸਟਾਈਲ ਨਾਲ ਬਣਾਇਆ ਹੋਇਆ, ਜਿਵੇਂ ਆਪਣੇ ਪਹਿਲਾਂ ਤਾਂ ਪਿੰਡਾਂ 'ਚ ਪੰਜਾਬੀ ਕਲਚਰ ਹੁੰਦਾ ਸੀ ਨਾ, ਜਿਵੇਂ ਦੇਖੋ ਤੂੜੀ ਵਾਲੀ ਛੱਤ ਪਾਈ ਹੋਈ ਬਾਲਿਆਂ ਵਾਲੀ, ਬਹੁਤ ਵਧੀਆ ਜਗ੍ਹਾ ਬਣਾਈ ਹੋਈ ਹੈ ਇਹਨਾਂ ਨੇ, ਦੇਖ ਸਕਦੇ ਹੋ। ਬਾਕੀ ਆਪਾਂ ਸਟਾਫ ਨਾਲ ਵੀ ਗੱਲ ਕਰਾਂਗੇ, ਉਹਨਾਂ ਨੂੰ ਵੀ ਪੁੱਛਾਂਗੇ ਵੀ ਇੱਥੇ ਸਭ ਤੋਂ ਜ਼ਿਆਦਾ ਫੇਮਸ ਚੀਜ਼ ਕੀ ਆ। ਫੋਟੋ ਲੱਗੀ ਹੋਈ ਜੀ, ਮਾਂ ਆਟੇ ਦੀ ਚਿੜੀ ਦਿੰਦੀ ਆ ਆਪਣੇ ਬੱਚੇ ਨੂੰ। ਮਾਵਾਂ ਪੁੱਤਾਂ ਨੂੰ ਬਹੁਤ ਪਿਆਰ ਕਰਦੀਆਂ, ਉਹਦੇ ਬੱਚਿਆਂ ਨੂੰ ਵੀ ਬਹੁਤ ਪਿਆਰ ਕਰਦੀਆਂ ਹੁੰਦੀਆਂ, ਤੇ ਕਹਿੰਦੇ ਹੁੰਦੇ ਨੇ, ਕਹਿੰਦੇ ਮਾਂ ਮਾਂ ਹੀ ਹੁੰਦੀ ਆ, ਤੇ ਗਾਣੇ ਵੀ ਬਣੇ ਹੋਏ, ਕਹਿੰਦੇ ਲੱਖ ਹੋਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੀ ਹੁੰਦੀਆਂ ਨੇ। ਤੇ ਤੁਸੀਂ ਆਪਦੀ ਵੀ ਫੈਮਿਲੀ ਨਾਲ ਇੱਥੇ ਆਓ, ਫਰੈਂਡਸ ਨਾਲ ਆਓ ਰੈਸਟੋਰੈਂਟ 'ਚ, ਬਹੁਤ ਵਧੀਆ ਰੀਜ਼ਨੇਬਲ ਪ੍ਰਾਈਸਿਸ ਨੇ, ਤੇ ਮੈਨਿਊ ਕਾਰਡ ਤੁਹਾਨੂੰ ਮੈਂ ਦਿਖਾਤਾ, ਤੇ ਤੁਸੀਂ ਆ ਸਕਦੇ ਹੋ, ਤੇ ਫਰੈਂਡਸ ਨਾਲ ਆਓ, ਫੈਮਿਲੀ ਨਾਲ ਆਓ, ਇੰਜੋਏ ਕਰੋ ਫੂਡ। ਸਟਾਫ ਵੀ ਬਹੁਤ ਪੋਲਾਈਟ ਆ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ।
ਇੱਥੇ ਕੁਝ ਪੁਰਾਣੇ ਸਮੇਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਹੀ ਵਧੀਆ ਬਣਾਇਆ ਹੋਇਆ, ਬੜਾ ਯੂਨੀਕ ਜਿਹਾ ਸਟਾਈਲ ਆ। ਇਹਦੇ ਉੱਪਰ ਵੀ ਛੱਤ ਵੀ ਦੂਜੇ ਬਾਂਸਾਂ ਤੇ ਹੀ ਬਣਾਈ ਹੋਈ ਹੈ ਇੱਕ ਤਰ੍ਹਾਂ ਨਾਲ। ਸਿਟਿੰਗ ਏਰੀਆ ਬਹੁਤ ਵਧੀਆ, ਦੇਖ ਸਕਦੇ ਹੋ।
ਉਹ ਤਾਂ ਮੇਰੇ ਕੋਲ ਮੈਂ ਨੇਲਸ ਕਰਦੀ ਹਾਂ ਨਾ, ਤੇ ਉਹਦੇ ਲਈ ਮੇਰੇ ਕੋਲ ਸਟੂਡੈਂਟ
ਬਾਕੀ ਆ ਪਿੰਡਾਂ ਦੇ ਜ਼ਿਲ੍ਹਿਆਂ ਦੇ ਨਾਮ ਲਿਖੇ ਹੋਏ ਆ।
ਉਹ ਮੈਂ ਤਾਂ ਹੀ ਪਹਿਲਾਂ ਕੰਪਲੀਟ ਕੀਤਾ ਕਿ ਮੈਨੂੰ ਜੋਬ ਕਰਨੀ।
ਛੋਟਾ ਜਿਹਾ ਰੈਸਟੋਰੈਂਟ ਜੀ, ਕੋਈ ਏਡਾ ਵੱਡਾ ਨਹੀਂ ਹੈਗਾ, ਪਰ ਕੁਆਲਿਟੀ ਆਫ ਫੂਡ ਬਹੁਤ ਅੱਛੀ ਆ। ਤੇ ਬਾਕੀ ਇੱਥੇ ਪੁੱਛਾਂਗੇ ਇਹਦੀ ਸਪੈਸ਼ਲਿਟੀ ਕੀ ਆ, ਤੇ ਸਟਾਫ ਨਾਲ ਆਪਾਂ ਗੱਲ ਕਰਦੇ ਹਾਂ, ਚੱਲ ਕੇ ਪੁੱਛਦੇ ਹਾਂ ਉਹਨਾਂ ਨੂੰ। ਇਹ ਭਾਈ ਨੇ ਸਟਾਫ ਆ ਜੀ ਇੱਥੇ ਦਾ, ਤੇ ਤੁਸੀਂ ਦੇਖ ਸਕਦੇ ਹੋ ਯੂਨੀਫਾਰਮ ਪਾਈ ਹੋਈ ਆ। ਤੇ ਭਾਈ, ਨਾਮ ਕੀ ਆ ਤੁਹਾਡਾ?
ਭਾਈ ਜੀ ਸ਼ਨੀ ਰਾਮ।
ਸੰਨੀ ਰਾਮ ਨਾਮ ਆ। ਤੇ ਭਾਈ ਤੁਹਾਡਾ?
ਭਾਈ ਦਲਜੀਤ ਸਿੰਘ।
ਤੇ ਇਹ ਦਲਜੀਤ ਸਿੰਘ ਨੇ ਭਾਈ। ਤੇ ਭਾਈ, ਆਪਣਾ ਰੈਸਟੋਰੈਂਟ ਆ ਜੀ ਚਾਏ ਚੂਰੀ। ਮੈਂ ਮੈਨੂ ਕਾਰਡ ਤਾਂ ਤੁਹਾਡਾ ਦੇਖ ਲਿਆ, ਪ੍ਰਾਈਸ ਤਾਂ ਬਹੁਤ ਰੀਜ਼ਨੇਬਲ ਆ ਤੇ ਕੋਈ ਵੀ ਆ ਕੇ ਅਫੋਰਡ ਕਰ ਸਕਦਾ ਵਾ।
ਹਾਂਜੀ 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 ਭਾਈ।
ਤੇ ਮੈਂ ਤੁਹਾਨੂੰ ਇਹੀ ਪੁੱਛਣਾ ਸੀਗਾ ਵੀ ਰੈਸਟੋਰੈਂਟ 'ਚ ਆਪਣੇ ਫੇਮਸ ਕੀ ਚੀਜ਼ ਆ ਇੱਥੇ?
ਭਾਈ ਇੱਥੇ ਫੇਮਸ ਭਾਈ ਚ- ਚੂਰੀ ਹੋ ਗਈ ਸਾਡੀ ਸਪੈਸ਼ਲ, ਫਿਰ ਉਸ ਤੋਂ ਇਲਾਵਾ ਫਿਰ ਚਾਵਾਂ ਨੇ ਸਾਡੀਆਂ।
ਅੱਛਾ, ਠੀਕ, ਹਾਂ।
ਭਾਜੀ, ਦੇਸੀ ਘਿਓ ਦੀ ਚੂਰੀ ਬਣਦੀ ਹੈ, ਸਪੈਸ਼ਲ ਚੂਰੀ ਹੁੰਦੀ ਹੈ ਜੀ।
ਅੱਛਾ, ਦੇਸੀ ਘਿਓ ਦੀ ਸਪੈਸ਼ਲ ਚੂਰੀ ਆ। ਅੱਛਾ, ਜਿਹੜਾ ਸੱਠ ਰੁਪੀਜ਼ ਤੁਸੀਂ ਪੀਸ ਲਿਖਿਆ ਹੋਇਆ।
ਹਾਂਜੀ ਹਾਂਜੀ, ਪਰ ਪਲੇਟ।
ਠੀਕ ਆ, ਹਾਂਜੀ। ਤੇ ਹੋਰ ਬਾਕੀ ਮਤਲਬ ਕਸਟਮਰ ਜ਼ਿਆਦਾ ਕੀ ਆਰਡਰ ਕਰਦੇ ਆ?
ਜ਼ਿਆਦਾ ਭਾਜੀ ਚਾਹ ਚੂਰੀ ਦਾ।
ਅੱਛਾ, ਚਾਹ ਚੂਰੀ ਵੀ ਆ, ਠੀਕ ਆ। ਅੱਛਾ, ਪਿਓਰ ਦੇਸੀ ਘੀ 'ਚ ਤੁਸੀਂ ਮਤਲਬ ਸੱਠ ਰੁਪੀਜ਼ ਪਰ ਪੀਸ ਪੈਂਦਾ ਵਾ।
ਹਾਂਜੀ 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 ਹਾਂਜੀ, ਪਿਓਰ ਦੇਸੀ ਘਿਓ ਦੀ ਹੁੰਦੀ ਹੈ ਜੀ।
ਠੀਕ, ਅੱਛਾ, ਠੀਕ, ਪਿਓਰ ਦੇਸੀ ਘਿਓ ਦੀ ਹੁੰਦੀ ਆ।
ਹਾਂਜੀ।
ਤੇ ਆ ਮੈਨੂ ਕਾਰਡ ਉੱਪਰ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ ਜੀ। ਤੇ ਮੈਨੂ ਪ੍ਰਾਈਸ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਆ ਤੇ ਕੋਈ ਵੀ ਆ ਸਕਦਾ। ਤੁਸੀਂ ਆਪਦੀ ਫੈਮਿਲੀ ਨਾਲ ਆਓ, ਆਪਣੇ ਫਰੈਂਡਸ ਨਾਲ। ਸਟਾਫ ਵੀ ਬਹੁਤ ਜ਼ਿਆਦਾ ਪੋਲਾਈਟ ਆ। ਤੇ ਭਾਈ ਨਾਲ ਆਪਾਂ ਗੱਲ ਕਰਦੇ ਪਏ ਸੀਗੇ। ਤੇ ਭਾਈ, ਇਹ ਲੋਕੇਸ਼ਨ ਕਿਹੜੀ ਪੈਂਦੀ ਹੈ ਇਹ?
ਇਹ Model Town near Krishna market.
ਅੱਛਾ, ਮਾਡਲ ਟਾਊਨ ਨੀਅਰ ਕ੍ਰਿਸ਼ਨਾ ਮੰਦਿਰ, ਟਿਊਸ਼ਨ ਮਾਰਕੀਟ ਆ।
ਹਾਂਜੀ ਹਾਂਜੀ
ਠੀਕ। ਬਾਕੀ ਲੋਕੇਸ਼ਨ ਤੁਹਾਨੂੰ ਦੱਸਤੀ ਆ ਉਹਨਾਂ ਨੇ ਤੇ ਮੈਂ ਡਿਸਕ੍ਰਿਪਸ਼ਨ 'ਚ ਵੀ ਸ਼ੇਅਰ ਕਰ ਦੂੰਗਾ। ਠੀਕ ਆ ਭਾਈ, thank you. ਹਾਂਜੀ, thank you ਭਾਈ। ਤੁਹਾਡਾ ਨਾਮ ਸੀਗਾ ਦਲਜੀਤ ਸਿੰਘ ਤੇ ਤੁਹਾਡਾ ਨਾਮ ਸੰਨੀ ਰਾਮ।
ਦਲਜੀਤ ਸਿੰਘ ਭਾਈ।
ਹਾਂਜੀ ਭਾਈ, okay ਭਾਈ।
ਠੀਕ ਹੈ ਸਰ, thank you ਜੀ।
ਓਕੇ ਵੀਰੇ।
ਤੇ ਇਹ ਸੀਗਾ ਜੀ ਆਪਣਾ ਅੱਜ ਦਾ ਵਲੌਗ ਚਾਏ ਚੂਰੀ ਦਾ, ਤੇ I hope ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ। ਤੁਸੀਂ ਵੀ ਜ਼ਰੂਰ ਆਓ, ਵਿਜ਼ਿਟ ਕਰੋ ਤੇ ਫੂਡ ਦੀ ਕੁਆਲਿਟੀ ਦੇਖੋ ਕਿੱਦਾਂ ਦੀ ਹੈ। ਮੈਨੂੰ ਤਾਂ ਬਹੁਤ ਵਧੀਆ ਲੱਗੀ, ਮੈਂ ਪਰਸਨਲੀ ਕਹਿ ਰਿਹਾ। ਤੇ ਪ੍ਰਾਈਸ ਵੀ ਬਹੁਤ ਜ਼ਿਆਦਾ ਰੀਜ਼ਨੇਬਲ ਆ, ਕੋਈ ਇੰਨੇ ਜ਼ਿਆਦਾ ਨਹੀਂ ਹੈਗੇ। ਤੇ ਬਾਕੀ ਆਪਾਂ ਅੱਜ ਦਾ ਵਲੌਗ ਆਪਣਾ ਇੱਥੇ ਹੀ ਖਤਮ ਕਰਦੇ ਹਾਂ ਜੀ। ਨ- ਬਹੁਤ ਜਲਦ ਤੁਹਾਨੂੰ ਨਵੇਂ ਵਲੌਗ ਨਾਲ ਮਿਲੂੰਗਾ ਮੈਂ। ਤੇ ਹੁਣ ਥੋੜ੍ਹੇ ਦਿਨ ਮੈਂ ਪਾਕਟ ਫਰੈਂਡਲੀ ਰੈਸਟੋਰੈਂਟਸ ਹੀ ਸ਼ੂਟ ਕਰੂੰਗਾ ਤਾਂ ਕਿ ਹਰ ਬੰਦਾ ਅਫੋਰਡ ਕਰ ਸਕੇ, ਜਿਵੇਂ ਆਪਣੇ ਮਿਡਲ ਕਲਾਸ ਹੁੰਦੇ ਆ ਲੋਕ, ਤੇ ਆਪਣੇ ਸਾਰੇ ਪਾਸੇ ਜਾ ਸਕਣ, ਫੂਡ ਇੰਜੋਏ ਕਰ ਸਕਣ, ਜਗ੍ਹਾ ਦੇਖ ਸਕਣ। ਤੇ ਬਾਕੀ ਆਪਾਂ ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ ਜੀ। ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਜੀ। ਓਕੇ, ਧੰਨਵਾਦ, ਸਤਿ ਸ਼੍ਰੀ ਅਕਾਲ, thank you.